ਰਾਮ ਰਾਮ ਜੀ ਸਭ ਨੂੰ। ਸੋਨੇ ਔਰ ਚਾਂਦੀ ਦੀ ਜਿਹੜੀ ਕੀਮਤਾਂ ਲਗਾਤਾਰ ਵਧ ਰਹੀਆਂ ਨੇ, ਹਰ ਹਫਤੇ ਕਿਲੋ ਮਗਰ 5 ਲੱਖ ਰੁਪਈਆ, 6 ਲੱਖ ਰੁਪਈਆ ਵਧੀ ਜਾ, ਵਧੀ ਜਾ ਰਿਹਾ। ਸਾਨੂੰ ਪਤਾ ਹੈ, ਸਾਡਾ ਇਤਿਹਾਸ ਹੈਗਾ, ਕੋਈ ਵੀ ਚੀਜ਼ ਅਗਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਉਹ ਤੁਹਾਡੇ ਵਾਸਤੇ ਨੁਕਸਾਨ ਹੁੰਦੀ ਹੈ। ਪਰ ਕੁਛ ਲੋਕ ਖੁਸ਼ ਵੀ ਨੇ ਜਿਨ੍ਹਾਂ ਨੇ ਇਨਵੈਸਟਮੈਂਟ ਕੀਤੀਆਂ ਨੇ ਔਰ ਅੱਛਾ ਉਹਨਾਂ ਨੂੰ ਪ੍ਰੋਫਿਟ ਵੀ ਮਾਰਜਨ ਦਿੱਤਾ ਹੈ। ਅਸੀਂ ਸਮਾਜ ਨੂੰ ਹਮੇਸ਼ਾ ਇਹੀ ਕਹਿੰਦੇ, ਸੋਨਾ ਜੋੜੋ, ਸੋਨਾ ਜੋੜੋ। ਆਉਣ ਵਾਲੇ ਟਾਈਮ 'ਚ ਤੁਹਾਡੀ ਬਿਮਾਰੀਆਂ, ਤੁਹਾਡੀ ਵਿਆਹ ਸ਼ਾਦੀਆਂ ਜਾਂ ਕੋਈ ਵੀ ਬੱਚੇ ਦਾ ਕਾਰਜਕ੍ਰਮ ਕਰਦੇ ਹੋ ਤੁਸੀਂ, ਬੱਚੇ ਨੂੰ ਵਿਦੇਸ਼ ਭੇਜਦੇ ਹੋ, ਤੇ ਉਹ 'ਚ ਬਹੁਤ ਸਹਾਇਤਾ ਕਰਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਾਂ ਦੇਖਿਆ ਕਿ ਸੋਨੇ ਦੀ ਜਿਹੜੀ ਗਰੋਥ ਨਾ 10% ਤੋਂ ਵੱਧ ਕੇ 200%, 100% ਪਲੱਸ ਜਾ ਰਹੀ ਹੈ। ਉਹਦੇ ਵਾਸਤੇ ਸਾਨੂੰ ਨੁਕਸਾਨ ਕੀ ਹੋ ਰਿਹਾ? ਸਾਡੇ ਬਾਜ਼ਾਰ ਦੇ ਵਿੱਚ ਥੋੜ੍ਹੀ ਹਲਚਲ ਕਿੱਦਾਂ ਹੁੰਦੀ ਹੈ? ਜਦੋਂ ਅਸੀਂ ਉਹ ਦੁਕਾਨਾਂ ਖੋਲ੍ਹਦੇ ਹਾਂ, ਹਰ ਬੰਦੇ ਦਾ ਚਿਹਰਾ ਲਟਕਿਆ ਹੋਇਆ ਹੈਗਾ। ਗ੍ਰਾਹਕ ਤੇ ਜੇਵਰ ਦਾ ਗ੍ਰਾਹਕ ਤਾਂ ਹੈ ਹੀ ਨਹੀਂ। ਸਾਰਾ ਗ੍ਰਾਹਕ ਆ ਗਿਆ ਜੀ ਬੁਲੀਅਨ ਦਾ ਗ੍ਰਾਹਕ ਆ ਰਿਹਾ ਜੀ, ਸਾਨੂੰ ਪਿਓਰ ਸੋਨਾ ਕਰ ਦਿਓ, ਪਿਓਰ ਸੋਨਾ ਦੇ ਦਿਓ। ਪਿਓਰ ਸੋਨਾ ਲੈਣ ਵਾਸਤੇ ਸਾਨੂੰ ਅਸੀਂ ਆਪਣੀਆਂ ਕੰਪਨੀਆਂ ਨਾਲ ਟਾਈ ਅਪ ਕਰਦੇ ਹਾਂ, ਪਰ ਅਸੀਂ ਲੋਕਾਂ ਨੂੰ ਜ਼ਰੂਰ ਇੱਕ ਅਗਾਹ ਕਰਨਾ ਚਾਹੁੰਦੇ ਹਾਂ ਕਿ ਸੋਨੇ ਦੀ ਇਨਵੈਸਟਮੈਂਟ ਵਾਸਤੇ ਤੁਸੀਂ ਓਨੀ ਕੁ ਇਨਵੈਸਟਮੈਂਟ ਕਰਿਓ ਜਿੰਨੀ ਤੁਹਾਡੀ ਜੇਬ ਅਲਾਓ ਕਰਦੀ ਹੈ। ਤੁਸੀਂ ਆਪਣੇ ਘਰ ਬਾਰ ਵੇਚ ਕੇ, ਆਈ ਮੀਨ ਜ਼ਮੀਨ ਜਾਇਦਾਦ ਵੇਚ ਕੇ ਸੋਨੇ ਵਿੱਚ ਇਨਵੈਸਟਮੈਂਟ ਨਾ ਕਰਿਓ, ਕਿਉਂਕਿ ਅਗਰ ਦੇਖੋ ਇੱਕ ਚੀਜ਼ ਦੇ ਵਿੱਚ ਤੁਸੀਂ ਪਿੱਛੇ ਪੈ ਜਾਓਗੇ ਤਾਂ ਉਹ ਵਧੇਗਾ ਹੀ ਵਧੇਗਾ, ਤਾਂ ਆਉਣ ਵਾਲੇ ਟਾਈਮ 'ਤੇ ਤੁਹਾਨੂੰ ਨੁਕਸਾਨ ਵੀ ਦੇਗਾ, ਕਿਉਂਕਿ ਜਦੋਂ ਇੱਕ ਚੀਜ਼ ਤੁਹਾਡੇ ਘਰੋਂ ਇੰਨਾ ਪੈਸਾ ਨਿਕਲ ਜਾਣਾ, ਸੋਨਾ ਇੱਕ ਧਾਤੂ ਹੈ, ਧਾਤੂ ਜੇ ਕੱਲ੍ਹ ਨੂੰ ਘਟ ਗਈ ਤੁਹਾਨੂੰ ਉਹਦੀ ਮੁੱਲ ਤਾਂ ਘੱਟ ਹੀ ਮਿਲਣਾ ਸਰ। ਇਸ ਕਰਕੇ ਅਸੀਂ ਤੁਹਾਨੂੰ ਸਭ ਨੂੰ ਇਹੀ ਗੁਜ਼ਾਰਿਸ਼ ਕਰਾਂਗੇ ਕਿ ਸੋਨੇ 'ਤੇ ਜਿਹੜੀ ਇਨਵੈਸਟਮੈਂਟ ਕਰਨੀ ਬੜੀ ਸੋਚ ਸਮਝ ਕਰੋ। ਜਿੰਨੀ ਤੁਹਾਡੀ ਜੇਬ ਅਲਾਓ ਕਰਦੀ ਹੈ, ਜਿੰਨਾ ਤੁਹਾਡੇ ਕੋਲ ਸਰਪਲਸ ਮਨੀ, ਓਨੀ ਕਰਿਓ। ਕੱਲ੍ਹ ਨੂੰ ਅਗਰ ਭਾਅ ਘੱਟ ਵੀ ਜਾਏ ਫਿਊਚਰ ਵਿੱਚ, ਤੁਹਾਨੂੰ ਉਸਦਾ ਹਰਜਾਨਾ ਨਾ ਭੁਗਤਣਾ ਪਵੇ।
ਜੇਕਰ ਥੋੜਾ ਜਿਹਾ ਪਿੱਛੇ 1-2 ਮਹੀਨਿਆਂ ਜਾਂ 6 ਮਹੀਨਿਆਂ ਦੇ ਵਿੱਚ ਦੇਖੀਏ, ਜਿਵੇਂ ਤੁਸੀਂ ਦੱਸਿਆ ਕਿ ਆਮ ਤੌਰ ਤੇ 10% ਦਾ ਇਜ਼ਾਫਾ ਜਿਹੜਾ ਹੁੰਦਾ ਹੁੰਦਾ ਸੀਗਾ, ਇਹਨਾਂ ਪਿਛਲੇ 1-2 ਮਹੀਨਿਆਂ ਦੇ ਵਿੱਚ ਕਿੰਨਾ ਸੋਨੇ ਦਾ ਰੇਟ ਚੜ ਗਿਆ ਤੇ ਹੁਣ ਕਿੰਨਾ ਹੈਗਾ ਰੇਟ?
ਸਰ, ਇਹ ਅਸੀਂ ਆਪਣੇ ਹਰ ਟਾਈਮ 'ਤੇ ਦੇਖਦੇ ਸੀਗੇ ਕਿ ਪਿਛਲੇ ਸਮਾਂ 'ਚ ਜਦੋਂ ਸੋਨੇ ਦਾ ਭਾਅ 30,000 ਸੀ, 40,000 ਹੋਇਆ, 40 ਦਾ 60 ਆਇਆ, 60 ਦਾ 80 ਆਇਆ, 80,000 ਤੋਂ ਭਾਅ ਜਿਹੜਾ 1,30,000 ਆ ਗਿਆ। ਇਹ ਸਾਨੂੰ ਵਿਸ਼ਵਾਸ ਨਹੀਂ ਹੁੰਦਾ ਕਿ ਇੰਨੀ ਜਲਦੀ ਇਹ 'ਚ ਗਰੋਥ ਆਉਣ ਦਾ ਕਾਰਨ ਕੀ ਹੈ। ਸਾਡੇ ਬਾਜ਼ਾਰ 'ਚ ਅਸੀਂ ਵੀ ਆਪਣੇ ਸੀਨੀਅਰ ਐਡਵਾਈਜ਼ਰ ਨਾਲ ਵੀ ਡਿਸਕਸ ਕਰੀਏ ਕਾਰਨ ਕੀ ਹੈ। ਉਹ ਕਹਿੰਦੇ ਜੀ, ਦੇਖੋ ਜੀ, ਜਿਹੜੀ ਇੰਟਰਨੈਸ਼ਨਲ ਮਾਰਕੀਟ ਹੈ, ਅਮਰੀਕਾ ਹੈ ਜਾਂ ਕੋਈ ਹੋਰ ਵਿਦੇਸ਼ੀ ਮੁਲਕ ਹੈਗੇ ਨੇ ਜਿਹੜੇ ਕਿ ਸੋਨੇ 'ਚ ਸਾਰਾ ਕੰਮ ਕਰਦੇ ਨੇ, ਉਹ ਸੋਨੇ ਦੀ ਕੀਮਤਾਂ ਵਧਾਉਣ ਪਿੱਛੇ ਬਹੁਤ ਜ਼ਿਆਦਾ ਟੈਰਿਫ ਲਗਾਈ ਜਾ ਰਹੇ ਨੇ, ਬਹੁਤ ਜ਼ਿਆਦਾ ਵਾਰਾਂ ਕਰਾਈ ਜਾ ਰਹੇ ਨੇ। ਦੇਖੋ, ਪੈਸਾ ਜਿਹੜਾ ਸੋਨਾ ਇੱਕ ਕੋਈ ਖਾਣ ਦੀ ਚੀਜ਼ ਹੈ ਨਹੀਂ, ਉਹ ਇੱਕ ਇਨਵੈਸਟਮੈਂਟ ਚੀਜ਼ ਹੈ ਜਿਹਦੇ ਬਗੈਰ ਤੁਹਾਡੀ ਜ਼ਿੰਦਗੀ ਚੱਲਣੀ ਨਹੀਂ ਹੈਗੀ। ਪਰ ਹਾਂ, ਇਹ ਤੁਹਾਨੂੰ ਕਹਿਣਾ, ਤੁਹਾਡਾ ਤੀਜਾ ਪੁੱਤਰ ਬੱਚਾ ਲਾ ਲਓ, ਦੂਜਾ ਬੱਚਾ ਲਾ ਲਓ, ਜਿਹੜਾ ਤੁਹਾਨੂੰ 10%, 12% ਸਾਲ ਦੀ ਗਰੋਥ ਦੇ ਕੇ ਤੁਹਾਨੂੰ ਨਾਲ ਸਹਾਇਤਾ ਕਰਦਾ ਸੀ। ਪਰ ਇੰਨੀ ਜਿਹੜੀ ਗਰੋਥ ਦੇ ਰਹੀ ਹੈ, ਇਹ ਸਾਨੂੰ ਅਸੀਂ ਬਿਲਕੁਲ ਅਵਸ਼ ਨਹੀਂ, ਅਸੀਂ ਨਹੀਂ ਮੰਨਦੇ, ਇਹ ਗਲਤ ਹੋ ਰਿਹਾ। ਅਸੀਂ ਸਰਕਾਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸੋਨੇ ਦੇ ਭਾਵਾਂ 'ਤੇ ਥੋੜ੍ਹਾ ਕੰਟਰੋਲ ਕਰੋ, ਤਾਂ ਕਿ ਇਹਦੇ 'ਚ ਕਈ ਲੋਕਾਂ ਦੀ ਜਾਨਾਂ ਨੂੰ ਫਸੀਆਂ ਹੋਈਆਂ ਨੇ, ਕਈਆਂ ਨੇ ਸਮਾਨ ਵੇਚਿਆ ਹੋਇਆ ਵਾ, ਕਈਆਂ ਨੇ ਬੁਕਿੰਗਾਂ ਕੀਤੀਆਂ ਹੋਈਆਂ। ਉਹ ਮਹੀਨੇ ਬਾਅਦ ਆਪਣਾ ਹਿਸਾਬ ਲਾਉਂਦੇ ਕਿ ਹਰ ਦੁਕਾਨਦਾਰ ਨੂੰ 5 ਤੋਂ 10 ਲੱਖ ਦਾ ਘਾਟਾ ਹਰ ਮਹੀਨੇ ਪੈ ਰਿਹਾ ਵਾ। ਸਰਕਾਰ ਨੂੰ ਅਸੀਂ ਬੇਨਤੀ ਕਰਨ ਜਾਵਾਂਗੇ ਕਿ ਸੋਨੇ ਦੇ ਭਾਅ ਨੂੰ ਜ਼ਰੂਰ ਕੰਟਰੋਲ ਕਰੋ।
ਜਿਵੇਂ 50,000 ਦਾ ਲੱਗਦਾ ਕਿ ਕੁਝ ਹੀ ਸਮੇਂ ਦੇ ਵਿੱਚ ਵਾਧਾ ਹੋ ਗਿਆ, ਜਿਵੇਂ ਹੁਣ ਇਹ ਚਰਚਾ ਚੱਲ ਰਹੀ ਹੈ ਕਿ 2 ਲੱਖ ਤੱਕ ਸੋਨਾ ਜਾ ਸਕਦਾ ਹੈ, ਕੋਈ ਲੱਗ ਰਹੀ ਤੁਹਾਨੂੰ ਇਦਾਂ ਦੀ ਗੱਲ ਕਿ ਜਾਂ ਫਿਰ ਬੈਕ ਆਏਗਾ ਜਿਵੇਂ ਜਿੰਨੀ ਤੇਜ਼ੀ ਨਾਲ ਉੱਪਰ ਗਿਆ?
ਦੇਖੋ ਜੀ, ਜਦੋਂ ਇੱਕ ਆਵਾਜ਼ ਨਿਕਲਦੀ ਹੈ ਨਾ ਸੋਨੇ ਪ੍ਰਤੀ ਕਿ 2 ਲੱਖ ਲੱਗੇਗਾ, ਅਸੀਂ ਤਾਂ ਪਾਸਟ ਵਿੱਚ ਇਹੀ ਦੇਖਿਆ, ਜਿਹਦੀ ਦੀਵਾਲੀ ਦੀ ਆਵਾਜ਼ ਆਈ ਸੀ 1.25 ਸੀ, 1.25 ਲੱਗ ਗਿਆ। ਅਗਲੇ ਸਾਲ ਦੀਵਾਲੀ ਆਵਾਜ਼ ਆ ਰਹੀ 2.5 ਲੱਖ ਦੀ, ਲੱਗ ਸਕਦਾ। ਅਸੀਂ ਜੇ ਕੋਈ ਨਹੀਂ ਸੋਚ ਸਕਦੇ, ਕੋਈ ਜਿਹੜੀ ਸਰਕਾਰਾਂ ਦੀ ਆਵਾਜ਼ ਨਹੀਂ ਆਉਂਦੀ, ਇਹ ਆਮ ਲੋਕਾਂ ਦੀ ਆਵਾਜ਼ ਆਉਂਦੀ ਹੈ। ਉਹ ਆਮ ਲੋਕਾਂ ਦੀ ਆਵਾਜ਼ ਵਿੱਚ ਜੇਬ ਜਿਹੜੀ ਹੈ ਉਹ ਲੋਕੀ ਸੋਨਾ ਖਰੀਦੀ ਜਾ ਰਹੇ ਨੇ, ਅਗਲੇ ਸਾਲ 2.5 ਲੱਖ ਹੋ ਜਾਏਗਾ, ਹੋ ਵੀ ਸਕਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਪਰ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਇੱਕ ਨੀਤੀ ਬਣਾਉਣੀ ਚਾਹੀਦੀ ਹੈ ਕਿ ਇਸ ਕੰਮ ਦੇ ਵਿੱਚ ਸਾਡਾ ਧੰਦਾ ਨਾ ਬੰਦ ਹੋਏ। ਆਮ ਲੋਕ ਜਿਹੜੇ ਸੀ, ਜਿਹੜੇ ਮਹੀਨੇ ਦਾ 10-15 ਹਜ਼ਾਰ ਜੋੜ ਕੇ ਸਾਲ ਬਾਅਦ ਲੱਖ 2 ਲੱਖ ਦਾ ਜੇ ਗਹਿਣਾ ਬਣਾਉਂਦੇ ਸੀ, ਉਹ ਹੁਣ ਬਿਲਕੁਲ ਅਸਮਰਥ ਨੇ, ਉਹ ਸੋਨੇ ਬਾਰੇ ਵਾਲੇ ਪਾਸੇ ਆ ਹੀ ਨਹੀਂ ਰਹੇ ਹੁਣ।
ਹਾਂ, ਉਹ ਲੋਕਾਂ ਦੀ ਪਹੁੰਚ ਤੋਂ ਦੂਰ ਹੋ ਗਿਆ। ਜਿਵੇਂ ਤੁਹਾਡਾ ਤਾਂ ਬੜਾ ਲੰਬਾ ਤਜਰਬਾ ਹੋ ਗਿਆ, ਕਦੇ ਪਹਿਲਾਂ ਇਦਾਂ ਹੋਇਆ ਕਿ ਇੰਨੀਆਂ ਜ਼ਿਆਦੀਆਂ ਕੀਮਤਾਂ ਵਧੀਆਂ ਹੋਣ ਤੇ ਉਸ ਤੋਂ ਬਾਅਦ ਫਿਰ ਥੱਲੇ ਵੀ ਆਇਆ ਹੋਏ ਸੋਨਾ?
ਜੀ ਦੇਖੋ, ਸੋਨੇ ਦਾ ਭਾਅ ਜਦੋਂ 5 ਲੱਖ ਰੁਪਏ ਕਿੱਲੋ ਸੀਗਾ, 10 ਲੱਖ ਰੁਪਏ ਕਿੱਲੋ ਹੋ ਗਿਆ, ਉਹ ਸਮਝ ਪੈਂਦੀ ਸੀ ਸਾਨੂੰ 5 ਤੋਂ 10 ਆਇਆ ਵਾ। ਹੁਣ ਜਦੋਂ 50 ਲੱਖ ਤੋਂ ਕਰੋੜ, ਕਰੋੜ ਤੋਂ 1 ਕਰੋੜ 30 ਲੱਖ ਰੁਪਈਆ, ਇਹ ਸਾਨੂੰ ਮੰਨਣ 'ਚ ਨਹੀਂ ਆ ਰਿਹਾ ਕਿ ਇਹਦਾ ਕਾਰਨ ਕੀ ਹੈ। ਕਿੰਨੀ ਕੁ ਲੋਕਾਂ ਦੀ ਖੱਪ ਮਜਬੂਰੀ ਹੈ ਜਿਹੜਾ ਸੋਨੇ ਨਾਲ ਢਿੱਡ ਦੇ ਆਪਾਂ ਭਰਦੇ ਨਹੀਂ। ਸੋਨਾ ਦਾ ਹੈਗਾ ਇੱਕ ਸ਼ੌਂਕ ਦਾ ਜਿਹੜਾ ਜੇਵਰ ਬੰਦੇ ਨੇ, ਸੋਨੇ ਦੀ ਇਨਵੈਸਟਮੈਂਟ ਹੁੰਦੀ ਹੈ। ਇਨਵੈਸਟਮੈਂਟ ਵੀ ਲੋਕ ਕੁਛ ਪਰਸੈਂਟ ਕਰਦੇ ਨੇ, ਇਹ ਨਹੀਂ ਕਿ ਮੈਂ ਆਪਣਾ ਸਾਰਾ ਪੂੰਜੀ ਵੇਚ ਕੇ ਸੋਨਾ ਲੈਂਦਾ ਸੀ, ਇੱਦਾਂ ਨਹੀਂ ਹੁੰਦਾ ਸੀ। ਲੋਕੀ ਆਪਣੀ ਜਮ੍ਹਾਂ ਖਰਚੀ ਬਚਾ ਕੇ ਸੋਨਾ ਖਰੀਦਦੇ ਸੀ, ਉਹ ਉਨੀ ਕੁ ਗਰੋਥ ਹੁੰਦੀ ਸੀ। ਪਰ ਇਹ ਨਜਾਇਜ਼ ਹੋ ਰਿਹਾ ਇੰਨਾ ਭਾਅ ਵਧਣ ਦਾ ਕਾਰਨ। ਕੱਲ੍ਹ ਨੂੰ ਅਸੀਂ ਇਹ ਨਹੀਂ ਚਾਹੁੰਦੇ ਕਿ ਜਿਹੜੇ ਲੋਕੀ ਸਾਡੇ ਕੋਲ ਗਹਿਣਾ ਜਾਂ ਸੋਨਾ ਖਰੀਦ ਕੇ ਜਾਂਦੇ ਨੇ, ਕੱਲ੍ਹ ਨੂੰ ਮਜਬੂਰ ਹੋ ਜਾਣ ਕਿ ਸਾਡਾ ਸੋਨੇ ਦਾ ਭਾਅ ਕੀ ਰਹਿ ਗਿਆ ਵਾ। ਸੋਨੇ ਦੇ ਭਾਅ ਦੇ ਵਿੱਚ ਇੰਨੀ ਗਰੋਥ ਆਉਣੀ ਮੁਸ਼ਕਿਲ ਹੀ ਨਾਮੁਮਕਿਨ ਸੀ, ਪਰ ਆਈ ਹੈ ਤੇ ਇਹਦਾ ਤੁਹਾਨੂੰ ਨੁਕਸਾਨ ਕਿਤੇ ਨਾ ਕਿਤੇ ਭਰਨਾ ਪੈ ਸਕਦਾ।
ਇਦਾਂ ਹੋਇਆ ਪਹਿਲਾਂ ਵੀ ਕਦੇ ਕਿ ਜਿਹੜੇ ਲੋਕਾਂ ਨੇ ਜਦੋਂ ਸੋਨੇ ਦੀਆਂ ਕੀਮਤਾਂ ਉੱਪਰ ਜਾ ਰਹੀਆਂ ਸੀ ਤੇ ਧੜਾ ਧੜ ਖਰੀਦ ਲਿਆ ਹੋਏ ਸੋਨਾ ਔਰ ਉਸ ਤੋਂ ਬਾਅਦ ਯਕਦਮ ਹੇਠਾਂ ਆ ਗਈਆਂ ਹੁਣ ਕੀਮਤਾਂ?
ਜੀ ਸਰ, 2016 'ਚ ਨੋਟਬੰਦੀ ਹੋਈ ਸੀ, ਉਹਦੇ 'ਚ ਲੋਕਾਂ ਨੂੰ ਥੋੜ੍ਹਾ ਗੁੰਮਰਾਹ ਹੋ ਗਏ ਸੀ ਲੋਕੀ, ਲੋਕਾਂ ਨੇ ਫਟਾਫਟ ਹੀ ਫਟਾਫਟ ਹੀ ਸੋਨੇ ਦਾ ਭਾਅ ਉਹ 30,000 ਸੀ, ਮੇਰੇ ਖਿਆਲ ਇੱਕ ਹਫਤੇ ਵਿੱਚ ਹੀ ਸੋਨੇ ਦਾ ਭਾਅ 70,000 'ਚ ਬਲੈਕ ਮਾਰਕੀਟ 'ਚ ਵਿਕ ਗਿਆ ਸੀ ਸੋਨਾ। ਈਵਨ ਕਿ ਬੈਂਕ ਥਰੂ ਸੋਨਾ ਜਿਹੜਾ 30,000 ਦਾ ਹੀ ਮਿਲਦਾ ਪਿਆ ਸੀ, ਪਰ ਲੋਕਾਂ ਕੋਲ ਸਰਪਲਸ ਮਨੀ ਹੋਣ ਕਰਕੇ ਜਿਹੜੀ ਉਹਨਾਂ ਨੇ ਜੋੜੀ ਹੋਈ ਸੀ, ਉਹ ਸਾਰੀ ਜਮ੍ਹਾਂ ਪੂੰਜੀ ਉਹਨਾਂ ਨੇ ਇਨਵੈਸਟ ਕਰਤੀ ਸੋਨੇ 'ਤੇ। ਇੱਕ ਹਫਤੇ ਵਿੱਚ ਸੋਨਾ ਭਾਅ 75,000 ਹੋ ਗਿਆ, ਨੈਕਸਟ ਵੀਕ ਸੋਨਾ ਭਾਅ 60,000 ਰਹਿ ਗਿਆ। ਉਹ ਲੋਕਾਂ ਨੂੰ ਜਿਹਨਾਂ ਸੋਨਾ ਨੇ 75 ਰੁਪਏ ਸੋਨਾ ਖਰੀਦਿਆ, ਉਹਨਾਂ ਨੂੰ ਘੱਟੋ ਘੱਟ 7-8 ਸਾਲ ਬਾਅਦ ਉਹਨਾਂ ਦੀ ਰਿਕਵਰੀ ਹੋਈ ਹੈ। ਰਿਕਵਰੀ ਹੋਈ ਹੈ, ਪਰ ਕਈ ਲੋਕਾਂ ਦਾ ਉਸ ਨੂੰ ਨੁਕਸਾਨ ਬਹੁਤ ਹੋ ਗਿਆ ਸੀ। ਕਈਆਂ ਲੋਕਾਂ ਕੋਲ ਇਹਨਾਂ ਕੋਲ ਘਰ ਔਰ ਘਰਾਂ 'ਚ ਉਹਨਾਂ ਨੇ ਜਮ੍ਹਾਂ ਪੂੰਜੀ ਜੋੜੀ ਹੋਈ ਸੀ, ਯਕਦਮ ਮਾਰਕੀਟ ਵਿੱਚ ਸੋਨਾ ਵਧੀ ਗਿਆ, ਵਧੀ ਗਿਆ, ਵਧੀ ਗਿਆ। ਮੈਨੂੰ ਪਤਾ ਸ਼ਾਇਦ ਦਿੱਲੀ ਵਿੱਚ ਉਹ ਸੋਨਾ 75,000 ਨੂੰ ਕਿੱਲੋ ਵਿਕ ਗਿਆ ਸੀ ਉਹਨੂੰ, 75 ਲੱਖ ਨੂੰ ਕਿੱਲੋ, ਸੋਰੀ। ਪਰ ਉਹ ਭਾਅ ਦੁਬਾਰਾ ਜਿਹੜੇ ਆਏ ਸੀ ਸੱਤ।